ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਣਾਉਣੇ ਜੀ ਖੋਆ ਤੇ ਫਿਰ ਆਪਾਂ ਬਣਾਵਾਂਗੇ ਇਹਦੀਆਂ ਤਰ੍ਹਾਂ ਤਰ੍ਹਾਂ ਦੀਆਂ ਪਿੰਨੀਆਂ। ਹੁਣ ਥੋੜ੍ਹਾ ਜਿਹਾ ਮੈਂ ਪਾਉਣੀ ਪਹਿਲਾਂ ਪਾਣੀ ਵਿੱਚ ਕੜਾਹੀ ਦੇ। ਪਾਣੀ ਤਾਂ ਪਾਇਆ ਕਿ ਦੁੱਧ ਥੱਲੇ ਨਾ ਲੱਗੇ। ਦੁੱਧ ਹੈਗਾ ਜੀ ਆਪਣੇ ਕੋਲੇ, ਦੇਖੋ ਇੰਨਾ, 3 ਲੀਟਰ। ਹੁਣ ਆਪਾਂ ਪਾਉਣੇ ਜੀ ਇਹਦੇ ਵਿੱਚ ਡਬਲ ਕਰੀਮ। ਆਹ ਵੇਖੋ, ਜਿਹੜਾ ਮੈਂ ਪਾਇਆ 150 ਗ੍ਰਾਮ ਘਿਓ ਤੇ ਮੇਰਾ ਆਟਾ ਹੈਗਾ ਏ 200 ਗ੍ਰਾਮ, ਤੇ ਫਿਰ ਜੇ ਹੋਰ ਪਿਆ ਤਾਂ ਮੈਂ ਹੋਰ ਪਾ ਲੂੰਗੀ। ਥੋੜ੍ਹਾ ਥੋੜ੍ਹਾ ਗੈਸ ਕਰਕੇ ਭੁੰਨੂੰਗੀ ਮੈਂ। ਵੈਸੇ ਹੈਗਾ ਤਾਂ ਹੈ ਇਰਾਦਾ 350 ਪਾਉਣ ਦਾ, ਪਰ ਪਤਾ ਨਹੀਂ ਜੇ ਪਿਆ ਤਾਂ ਪਾ ਲੂੰਗੀ, ਨਹੀਂ ਤਾਂ ਨਹੀਂ, ਬਾਹਲਾ ਨਹੀਂ ਪਾਉਣਾ ਆਟਾ। 300 ਗ੍ਰਾਮ ਆਪਾਂ ਆਟਾ ਪਾਤਾ ਏ ਤੇ ਹੌਲੀ ਭੁੰਨ ਲੂੰਗੀ ਥੋੜ੍ਹਾ ਸ਼ਾਂਤੀ ਨਾਲ ਕਿ ਫਿਰ ਭੁੱਜ ਜੂਗਾ। ਘਿਓ ਨਹੀਂ ਹੋਰ ਪਾਉਣਾ ਮੈਂ ਵੈਸੇ ਇਹਦੇ 'ਚ, ਆਪੇ ਜਿੰਨਾ ਕੁ ਹੈਗਾ ਉਨਾ ਕੁ ਰੱਖਣਾ। ਆਪਾਂ ਆਟਾ ਪਾ ਲਿਆ ਜੀ ਇਹਦੇ ਵਿੱਚ 350 ਗ੍ਰਾਮ, 350 ਗ੍ਰਾਮ ਆਟਾ ਪਾਤਾ ਮੈਂ, ਉੱਤੇ ਹੀ ਪਾਤਾ 350 ਤੋਂ ਵੀ, ਕਿ ਹੁਣ ਭੁੰਨੂੰਗੀ ਹੌਲੀ ਹੌਲੀ ਕਿ ਵਿੱਚ ਇਹਦੇ ਥੋੜ੍ਹੀ ਸ਼ਾਂਤੀ ਨਾਲ ਭੁੰਨਣਾ ਪੈਣਾ ਇਹਨੂੰ, ਇਸ ਲਈ ਕਿ ਘਿਓ ਥੋੜ੍ਹਾ ਵਿੱਚ। ਆਪਾਂ ਹੁਣ ਇਹਦੇ ਵਿੱਚ ਪਾ ਕੇ ਨਾ ਇਹਨੂੰ ਐਂ ਕਰਕੇ ਛਾਣ ਲਿਆ ਕਿ ਘਿਓ ਥੋੜ੍ਹਾ ਪਾਇਆ ਕਰਕੇ ਕਿ ਕਈ ਵਾਰ ਡਲੀਆਂ ਰਹਿ ਜਾਣਗੀਆਂ ਵਿੱਚ। ਆਹ ਪਾਉਣੇ ਇਹਦੇ ਵਿੱਚ ਹੁਣ ਆਪਾਂ ਖੰਡ ਤੇ ਵਿੱਚ ਪਾਉਣੀ ਹੈ ਮੈਂ ਜਮੈਣ। ਹੁਣ ਆਪਾਂ ਵੇਖੋ ਜੀ ਵਿੱਚ ਪਾ ਲਿਆ ਖੋਆ ਤੇ ਹੁਣ ਆਪਾਂ ਇਹਨੂੰ ਕਰਦੇ ਮਿਕਸ ਸਾਰੇ ਨੂੰ। ਥੋੜ੍ਹਾ ਜਿਹਾ ਜਿਵੇਂ ਠੰਡਾ ਕਰ ਲਿਆ ਸੀਗਾ ਤੇ ਹੁਣ ਮੈਂ ਰਲਾ ਲਿਆ। ਹੁਣ ਆਪਾਂ ਪਿੰਨੀਆਂ ਵੱਟਣ ਲੱਗ ਗਏ ਹਾਂ। ਦੇਖੋ, ਪਿੰਨੀਆਂ ਵੱਟ ਵੱਟ ਕੇ ਇੱਦਾਂ ਰੱਖ ਦੇਣੀਆਂ। ਦਾਦੀ, ਨਾਨੀ, ਬੀਬੀ ਸਾਰੇ ਯਾਦ ਆ ਗਏ ਕਿ ਜਮਾਂ ਇੱਦਾਂ ਬਣਿਆ ਖੋਆ ਜਿਵੇਂ ਆਪਾਂ ਇੰਡੀਆ ਨਹੀਂ ਖਾਂਦੇ ਹੁੰਦੇ ਸੀ ਨਿੱਕੇ ਹੁੰਦੇ। ਬਹੁਤ ਟੇਸਟੀ ਬਣਿਆ। ਤਾਂ ਤੁਸੀਂ ਆਪਣੀ ਵੀਡੀਓ ਨੂੰ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੁਸੀਂ ਸਾਡੇ ਤਰੀਕੇ ਨਾਲ ਖੋਆ ਬਣਾ ਕੇ ਸਾਨੂੰ ਦੱਸਣਾ ਵਧੀਆ ਹੈ ਕਿ ਨਹੀਂ। ਓਕੇ ਜੀ, ਬਾਏ, ਨੈਕਸਟ ਵੀਡੀਓ ਨਾਲ ਮਿਲਦੇ ਆਪਾਂ।